ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ Nawanshahr ਕੱਲਰਾ ਮਹੱਲੇ ਤੋਂ ਦਿਖਾ ਰਹੇ ਹਾਂ, ਜਿੱਥੇ ਦੋ ਗੁੱਟਾਂ ਦੀ ਆਪਸ ਵਿੱਚ ਲੜਾਈ ਹੋ ਜਾਂਦੀ ਹੈ ਔਰ ਦੱਸਿਆ ਜਾ ਰਿਹਾ ਕਿ ਇੱਟਾਂ ਰੋੜੇ ਚੱਲਦੇ ਆ, ਕਾਫੀ ਝਗੜਾ ਹੁੰਦਾ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਅਤੇ ਸਥਿਤੀ ਨੂੰ ਕਾਬੂ ਕੀਤਾ ਜਾਂਦਾ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਲਰਾ ਮਹੱਲੇ ਤੋਂ। ਤਾਂ ਇੱਕ ਵਾਰੀ ਦੋਨਾਂ ਧਿਰਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਲੜਾਈ ਦਾ ਕਾਰਨ ਕੀ ਹੈ ਅਤੇ ਪੁਲਿਸ ਤੋਂ ਪੁੱਛਦੇ ਹਾਂ ਕਿ ਪੁਲਿਸ ਨੇ ਇੱਥੇ ਪਹੁੰਚ ਕੇ ਸਥਿਤੀ ਨੂੰ ਕਿਵੇਂ ਕਾਬੂ ਕੀਤਾ। ਦਿਖਾਣੇ ਤੁਹਾਨੂੰ ਮੌਕੇ ਤੇ ਪੂਰੀ ਤਸਵੀਰਾਂ।
ਸਰ ਜੀ, ਮੈਨੂੰ ਇੱਧਰ ਦੇ ਬਾਰੇ ਪਤਾ ਨਹੀਂ। ਮੁੰਡਾ ਬੈਠੇ ਸੀ ਬਾਹਰ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਹੋਣਾ ਕੁਛ, ਦਰਵਾਜ਼ਾ ਖੋਲ੍ਹੇ ਤੇ ਕਮਰ ਦੇ ਉੱਪਰ ਲੱਗ ਗਈ। ਉਹਨੇ ਕਿਹਾ ਭਾਜੀ ਦੇਖ ਕੇ।
ਨਹੀਂ, ਅੰਦਰ ਪਹਿਲਾਂ ਦੱਸੋ ਕਿਹੜੇ ਮਹੱਲੇ ਮੌਜੂਦ ਹੈ ਆਪਾਂ, ਪ੍ਰੋਗਰਾਮ ਕੀ ਚੱਲਦਾ ਸੀ?
ਇਹ ਮੇਰੀ ਮਾਂ ਦਾ ਭੋਗ ਹੈ, ਸ਼ੀਲਾ ਦੇਵੀ ਦਾ।
ਮਹੱਲਾ ਕਿਹੜਾ ਹੈ?
ਇਹ ਮਹੱਲਾ ਕਰਲਾ ਮਹੱਲਾ ਜੀ।
ਠੀਕ ਹੈ ਜੀ, ਇਸ ਕਮਿਊਨਿਟੀ ਹਾਲ 'ਚ ਸੀ?
ਹਾਂਜੀ, ਇਸ ਕਮੇਟੀ ਹਾਲ ਦੇ ਵਿੱਚ ਵਿੱਚ ਦੇ ਵੀ ਜਾ ਕੇ ਸਮੂਹ ਦੇਖੋ, ਵਿੱਚ ਜਾ ਕੇ ਕੀ ਹਾਲ ਕੀਤਾ ਪਿਆ, ਵਿੱਚ ਇੱਟਾਂ ਮਾਰ ਮਾਰ ਕੇ।
ਕਿਹਨਾਂ ਨੇ ਮਾਰੀਆਂ ਇੱਟਾਂ?
ਉਹਨਾਂ ਨੇ ਆ ਕੇ ਇੱਟਾਂ ਮਾਰ ਕੇ ਕੀ ਹਾਲ ਕੀਤਾ।
ਉਹਨਾਂ ਨੇ ਇਕੱਲੇ ਮਾਰੀਆਂ?
ਉਹ ਅਸੀਂ ਹੱਥ ਜੋੜ ਕੇ ਮੈਂ ਮਾਫੀ ਮੰਗ ਕੇ, ਸਰ ਜੀ ਖੜੇ ਸੀ, ਮੈਂ ਮਾਫੀ ਮੰਗ ਕੇ ਚਲਾ ਗਿਆ ਸੀ। ਮੈਂ ਕਿਹਾ ਜੀ ਜੋ ਆਏ ਬਾਹਰ ਤੂੰ ਉਹਨਾਂ ਦੇ ਵਾਸਤੇ ਮੈਂ ਮਾਫੀ ਮੰਗਦਾ, ਮੇਰੀ ਮਾਂ ਦਾ ਭੋਗ ਹੈ।
ਲੜਾਈ ਹੋਣ ਦਾ ਝਗੜਾ ਕਾਰਨ ਕੀ ਹੈ? ਝਗੜਾ ਹੋਣ ਦਾ
ਬਸ ਝਗੜਾ ਉਹੀ ਹੈ, ਉਹਦੇ ਉਹਨੂੰ ਲੱਗ ਗਈ। ਉਹਨੇ ਆਖਿਆ ਬਈ ਬੈਠਾ ਕਿੱਦਾਂ, ਉਹਨੇ ਆਖਿਆ ਕੀ, ਉਹਨੇ ਆਮਦੇ ਥੱਪੜ ਮਾਰਤਾ ਕਿ ਛੋਟੀ ਉਹਨੇ ਉਹਨਾਂ ਨੇ ਨਿਕਲ ਕੇ ਥੱਪੜ ਮਾਰਤਾ ਮੁੰਡੇ ਨੂੰ।
ਮਤਲਬ ਇੱਟਾਂ ਵੀ ਚੱਲੀਆਂ, ਲੜਾਈ ਝਗੜਾ ਵੀ।
ਇੱਟਾਂ ਵੀ।
ਪੁਲਿਸ ਮੌਕੇ ਤੇ ਨਾ ਪਹੁੰਚਦੀ ਕੰਮ ਖਰਾਬ ਹੋ ਜਾਣਾ ਸੀ।
ਹਾਂਜੀ ਹਾਂਜੀ, ਨਾ ਪਹੁੰਚਦੀ ਪੁਲਿਸ ਤੇ ਬਹੁਤ ਕੰਮ ਖਰਾਬ। ਸਾਡੇ ਹੁਣ ਸਾਰੇ ਵਿੱਚੋਂ ਸਮਾਨ ਚੱਕ ਕੇ ਬਾਹਰ ਸੁੱਟਣ ਲੱਗੇ, ਕਹਿਣ ਲੱਗੇ ਤੁਹਾਡਾ ਭੋਗ ਇੱਥੇ ਪੈਣ ਨਹੀਂ ਦੇਣਾ ਸਾਡਾ, ਇੱਥੇ ਕਹਿਣ ਲੱਗੇ ਭੋਗ ਨਹੀਂ ਪੈਣ ਦੇਣਾ ਇੱਥੇ।
ਦੂਜਾ ਪੱਖ ਉਹ ਆ, ਦੂਜਾ ਪੱਖ ਉਹ ਆ।
ਹਾਂਜੀ, ਉਹ ਪੱਖ ਉਧਰ ਦੇ ਹੈਗੇ।
ਚਲੋ ਪੁੱਛ ਲੈਂਦੇ ਉਹਨਾਂ ਤੋਂ, ਪੁੱਛ ਲੈਂਦੇ ਅਸੀਂ ਉਹਨਾਂ। ਦੇਖੋ, ਮੌਕੇ ਤੇ ਪੁਲਿਸ ਨਾ ਪਹੁੰਚਦੀ ਕੀ ਦਾ ਕੀ ਬਣ ਜਾਣਾ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਾਰੀ ਸਥਿਤੀ ਨੂੰ ਕੰਟਰੋਲ ਕੀਤਾ, ਲੜਾਈ ਝਗੜੇ ਨੂੰ ਰੋਕਿਆ ਔਰ ਇਹ ਲੋਕ ਜਿਹੜੇ ਆ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਆ। ਜੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਨਾ ਪਹੁੰਚਦਾ ਤਾਂ ਗੱਲ ਵੱਧ ਜਾਣੀ ਸੀ। ਮਾਤਾ ਜੀ, ਕੀ ਕਾਰਨ ਕੀ ਹੋਇਆ? ਦੇਖੋ ਮਾਤਾ ਭੈਣ ਜੀ, ਕੀ ਕਾਰਨ ਕੀ ਬਣਿਆ, ਆਪਾਂ ਤਸੱਲੀ ਜੀ ਨਾਲ ਦੱਸਣਾ, ਠੀਕ ਹੈ ਜੀ?
ਠੀਕ ਆ ਜੀ।
ਜੀ, ਹੋਇਆ ਕੀ ਜੀ?
ਭਾਜੀ, ਮੈਂ ਇੱਥੇ ਸਾਡੀ ਉਹ ਦੁਕਾਨ ਆ ਸਿਲਾਈ ਦੀ, ਇਹ ਕੱਲ ਵੀ ਬਹੁਤ ਬੈਠੇ ਸੀ, ਅਸੀਂ ਕੁਛ ਨਹੀਂ ਕਿਹਾ।
ਬਾਹਰ?
ਹਾਂਜੀ, ਇੱਥੇ ਪੌੜੀਆਂ ਤੇ ਤੇ ਗੰਦਗੀ ਨਹੀਂ ਬਹੁਤ ਜ਼ਿਆਦਾ ਪਈ ਉੱਥੇ, ਪੋਟੀਆਂ ਕਰਾਈਆਂ ਉੱਥੇ, ਨੈਪੀਆਂ ਸੁੱਟੀਆਂ, ਚਲੋ ਕੁਛ ਨਹੀਂ ਕਿਹਾ, ਮੈਂ ਕਿਹਾ ਆਪੇ ਘਰ ਦੇ ਚੱਕੂਗੇ। ਤੇ ਦੇਰ ਮੇਰਾ ਮੁਲਾਜ਼ਮ ਆ, ਫਲੋਰ ਡਿਊਟੀ ਆ, ਉਹ ਜਿੱਦਾਂ ਆਇਆ ਉਹਨੇ ਜਿੱਦਾਂ ਜਾਲੀ ਵਾਲਾ ਦਰਵਾਜ਼ਾ ਬਾਹਰੋਂ ਦਿੰਦਾ, ਅੰਦਰੋਂ ਸਾਨੂੰ ਕੁਛ ਨਹੀਂ ਦਿੰਦਾ। ਉਹ ਜਿੱਦਾਂ ਦਰਵਾਜ਼ਾ ਖੋਲ੍ਹਿਆ ਇੱਥੇ ਹੱਠ ਉਹ ਥੋੜਾ ਉਹਦੇ ਲੱਗਿਆ ਤੇ ਔਖਾ ਭਾਰਾ ਹੋਣ ਲੱਗ ਪਿਆ ਤੇ ਉਹ ਮੁੰਡੇ ਦੇ ਮੁਲਾਜ਼ਮ ਦੇ ਸਾਡੇ ਮਾਰਿਆ।
ਅੱਛਾ, ਇੱਥੇ ਬੈਠੇ ਸੀਗੇ?
ਹਾਂਜੀ, ਇੱਥੇ ਬੈਠੇ।
ਕਿ ਮੈਂ ਲੱਗਾ ਕਮਿਊਨਿਟੀ ਹਾਲ ਦੀ ਗੱਲ ਕਰਦੇ ਜੇ ਤੁਹਾਡੀ ਦੁਕਾਨ ਦੇ ਮੂਹਰੇ ਬੈਠੇ ਸੀ।
ਨਹੀਂ ਨਹੀਂ, ਅਸੀਂ ਸਰ ਸਾਡਾ ਕਮਿਊਨਿਟੀ ਹਾਲ ਨਾਲ ਕੋਈ ਲੈਣਾ ਦੇਣਾ ਨਾ ਸਾਡੀ ਵਰਤੋਂ ਚ ਆ। ਸਿਰਫ ਅਸੀਂ ਆਪਣੇ ਘਰ ਮੋਰੇ ਘਰ ਦੀ ਗੱਲ ਕਰਦੇ ਆ। ਤੇ ਆਹ ਦੇਖੋ ਸਾਡੇ ਆ ਮਾਰਿਆ ਇੱਟਾਂ ਰੋੜੇ, ਦੇਖ ਲਓ, ਆ ਦੇਖ ਲਓ।
ਆ ਵਹੁਟੀ ਦੇ ਇੱਥੇ ਮਾਰ ਕੇ ਗਿਆ ਇੱਥੇ।
ਹਾਂਜੀ
ਅੱਛਾ, ਜੇ ਪੁਲਿਸ ਮੌਕੇ ਤੇ ਨਾ ਆਉਂਦੀ ਤਾਂ ਕੰਮ ਵੱਧ ਜਾਣਾ ਸੀ।
ਨਹੀਂ, ਪੁਲਿਸ ਆਈ ਤੇ ਵੀ ਦੋ ਬੰਦੇ ਮੁਲਾਜ਼ਮ ਆਏ ਸੀਗੇ, ਉਹਨਾਂ ਆਇਆ ਤੇ ਉਹਨਾਂ ਨੇ ਪਹਿਲਾਂ ਰੋੜੇ ਚਲਾਏ ਆ, ਦੇਖ ਕੇ ਪੁਲਿਸ ਆ ਗਈ ਨਾ ਇੱਟਾਂ ਰੋੜੇ।
ਹਾਂਜੀ, ਪ- ਪੁਲਿਸ ਆਈ, ਮੁਲਾਜ਼ਮ ਉਹਨਾਂ ਨੇ ਆਏ ਤੇ ਉਹਨੇ ਇੱਟਾਂ ਰੋੜੇ ਚਲਾਏ, ਅਸੀਂ ਨਹੀਂ ਚਲਾਏ ਹੈਗੇ।
ਅਸੀਂ ਅੰਦਰ ਬੈਠੇ ਆ, ਇੱਥੇ ਮੁੰਡੇ ਦੋਏ ਬੈਠੇ ਆ, ਮੁੰਡੇ ਇੱਥੇ ਬੈਠੇ, ਅਸੀਂ ਅੰਦਰ ਬੈਠੇ ਆ।
ਹਾਂਜੀ ਹਾਂਜੀ, ਵਿੱਚੇ ਸੀ।
ਉਹਨਾਂ
ਚਲੋ
ਹਾਂਜੀ, ਮੁਲਾਜ਼ਮ
ਦੋਹਾਂ ਨੇ ਇੱਟਾਂ ਰੋੜੇ ਚਲਾਏ ਆ।
ਹੁਣ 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 ਹੱਲ ਹੁਣ ਹੱਲ ਕੀ ਹੈ ਜੀ?
ਨਹੀਂ, ਵਹੁਟੀ ਦਾ ਤੇ ਹੱਥ ਚੱਕਣ ਦਾ ਥੋੜੋ ਕੰਮ ਹੈ, ਵਹੁਟੀ ਦੇ ਹੱਥ ਚੱਕਣਾ।
ਅਸੀਂ ਪੱਚੀ ਸਾਲ ਹੋ ਗਏ ਵਿਆਹ ਨੂੰ, ਕਦੀ ਵੀ ਅਸੀਂ ਕਿਸੇ ਨਾਲ ਸਾਨੂੰ ਮਹੱਲੇਦਾਰ ਨਾਲ ਲੜੇ ਝਗੜੇ, ਕਦੀ ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ।
ਭੈਣ ਜੀ ਭੈਣ ਜੀ ਉਹਨਾਂ ਤੇ ਵੀ ਹੱਥ ਚੱਕਿਆ?
ਹਾਂਜੀ, ਆ
ਹਾਂਜੀ,
ਇਹਨਾਂ ਤੇ ਵੀ ਹੱਥ
ਦੇਖੋ,
ਇਹਨਾਂ ਦੇ ਇਹਦੇ ਇਹਦੇ
ਚੱਕਿਆ, ਇਹਨਾਂ ਤੇ
ਤੁਹਾਨੂੰ ਦੱਸਦੇ ਆ, ਦੇਖੋ।
ਬਾਂਹ ਮਰੋੜ ਦਿੱਤੀ ਆ,
ਹੱਥ ਚੱਕਿਆ,
ਹਾਂਜੀ,
ਬਾਂਹ ਮੁੰਡੇ ਦੀਆਂ।
ਤਦੇ ਤਾਂ ਇੰਨੀ ਗੱਲ ਵਧੀ ਆ, ਤਦੇ ਹੀ ਹੱਥ ਚੱਕਿਆ।
ਤੁਸੀਂ ਪੁਲਿਸ ਨੂੰ ਦੱਸਿਆ ਹੁਣ?
ਪੁਲਿਸ ਇੱਥੇ ਹੀ ਖੜੀ ਸੀ ਜੀ, ਪੁਲਿਸ ਇੱਥੇ ਦਿਖਾਇਆ ਹੁਣ ਵੀ, ਤੇ ਉਹ ਇੱਥੇ ਹੀ ਖੜੇ ਸੀ, ਉਹ ਉਹਨਾਂ ਦੇ ਵੀ ਨਹੀਂ ਕਹਿਣਾ ਮੰਨਿਆ।
ਆਹ ਤੇ ਚਪੇੜ ਵੀ ਆਹ ਇੱਥੇ ਚਪੇੜ।
ਹਾਂਜੀ।
ਹੁਣ ਹੁਣ ਤੁਸੀਂ ਆਪਣੀ ਕੰਪਲੇਂਟ ਲਿਖਾਤੀ ਹੈ?
ਹਾਂਜੀ, ਮੈंने ਲਿਖਾ ਦਿੱਤੀ ਜੀ, ਬੰਦੇ ਨੇ ਨਾਂ ਲਿਖਾ ਦਿੱਤਾ। ਹਾਂਜੀ ਭਾਜੀ, ਇੱਟਾਂ ਰੋੜਿਆਂ ਦੇਖ ਲਓ, ਉਹਨੇ ਚਲਾਏ, ਅਸੀਂ ਨਹੀਂ ਚਲਾਏ। ਭੂਆ ਦੇਖੋ, ਉਹਨੇ ਅਸੀਂ ਇੱਕ ਨਹੀਂ, ਅਸੀਂ ਆ ਮਹਾਮਾਈ ਦਾ ਵਰਤ ਰੱਖਿਆ, ਝੂਠ ਨਹੀਂ ਬੋਲਦਾ, ਉਹਨੇ ਇੱਟਾਂ ਚਲਾਈਆਂ।
ਉਹ ਕਹਿੰਦੇ ਤੁਸੀਂ ਮਾਰੇ ਆ।
ਮੈਂ ਬਾ- ਵਰਤ ਰੱਖਿਆ ਮਹਾਮਾਈ ਦਾ, ਸਾਡੇ ਮੁੰਡੇ ਦੇ।
ਉਹਨਾਂ ਦੇ ਸਿਰ 'ਚ ਲੱਗਣੀ ਸੀ, ਉਹ ਵੀ ਮੁਲਾਜ਼ਮ, ਉਹਦੇ ਸਿਰ ਸਾਰਾ ਫਟਿਆ। ਦੋ ਮੁਲਾਜ਼ਮ ਹੋਰ ਸੀ, ਉਹਨਾਂ ਦੇ ਨਹੀਂ ਲੱਗੀਆਂ ਵਿੱਚ। ਜੇ ਉਹਨਾਂ ਦੋ ਮੁਲਾਜ਼ਮ ਲੱਗੀਆਂ ਫੇਰ ਕਿਆ ਹੁੰਦਾ?
ਠੀਕ ਹੈ ਜੀ। ਤਾਂ ਦੋ ਧਿਰਾਂ ਆਪਸ 'ਚ ਲੜ ਪਈਆਂ ਔਰ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਬਚਾਅ ਕੀਤਾ, ਅ, ਨਹੀਂ ਤਾਂ ਹਾਲਾਤ ਵਿਗੜ ਵੀ ਸਕਦੇ ਸੀ। ਔਰ ਪਹਿਲਾਂ ਅ, ਸਮਝ ਵਿੱਚ ਗੱਲ ਇਹ ਲੱਗ ਰਹੀ ਸੀ ਕਿ ਸ਼ਾਇਦ ਉਸ ਪਾਸੇ ਹੀ ਝਗੜਾ ਹੋਇਆ, ਹੋਰ ਇਹਨਾਂ ਦਾ ਕਹਿਣਾ ਕਿ ਉਹਨਾਂ ਦੇ ਦਰਵਾਜ਼ੇ ਦੇ ਬਾਹਰ ਬੈਠੇ ਸੀ, ਉਸ ਕਰਕੇ ਲੜਾਈ ਹੋਈ ਹੈ। ਹਾਲਾਂਕਿ ਅ, ਕਾਫੀ ਗਿਣਤੀ ਵਿੱਚ ਮੁਲਾਜ਼ਮ ਇੱਥੇ ਮੌਜੂਦ ਆ ਔਰ ਸਥਿਤੀ ਨੂੰ ਕੰਟਰੋਲ ਕਰ ਲਿਆ ਗਿਆ ਇੱਥੇ ਪਹੁੰਚ ਕੇ। ਤੇ ਇੱਧਰ ਕਮਿਊਨਿਟੀ ਹਾਲ 'ਚ ਪ੍ਰੋਗਰਾਮ ਚੱਲ ਰਿਹਾ ਸੀ ਤੇ ਇੱਧਰਲੇ ਪਾਸੇ ਤੇ ਇਹਨਾਂ ਦਾ ਆਮੋ ਸਾਹਮਣੇ ਟਕਰਾਅ ਹੋ ਗਿਆ।
ਬਾਹਰ ਤੋਂ ਆਏ, ਜਿਹੜੇ ਬਾਹਰ ਤੋਂ ਆਏ ਉਹਨਾਂ ਨੂੰ ਤਾਂ ਪਤਾ ਨਹੀਂ, ਕੋਈ ਚੰਡੀਗੜ੍ਹ ਤੋਂ, ਕੋਈ ਗੰਗਾ ਨਗਰ ਤੋਂ, ਕੋਈ ਬੈਠੇ ਸੀ ਬਾਹਰ ਬਹਿ ਕੇ, ਕੋਈ ਗਲਤੀ ਤਾਂ ਨਹੀਂ ਹੋ ਗਈ।
ਉਹਨਾਂ ਦੇ ਘਰ ਦੇ ਬਾਹਰ ਬੈਠੇ ਸੀਗੇ? ਇਹ ਦਰਵਾਜ਼ਾ ਇੱਧਰ ਨਹੀਂ, ਦਰਵਾਜ਼ਾ ਉੱਧਰਲੇ ਪਾਸੇ ਸੀ ਨਾ?
ਦਰਵਾਜ਼ਾ ਇਹ ਉਰਲੇ ਪਾਸੇ ਰੇੜੀ ਦੁੱਖੇ ਬੈਠੇ ਨੇ, ਦੁਕਾਨ ਹੈਗੀ ਇਹ, ਜਾ ਕੇ ਬੈਠ ਕੇ ਕੋਈ ਗਲਤੀ ਤਾਂ ਨਹੀਂ ਹੋ ਗਈ।
ਤੁਹਾਡਾ ਮਤਲਬ ਕੋਈ ਸ- ਸਾਥੀ ਸੰਗੀ ਉਹਨਾਂ ਦੇ ਦਰਵਾਜ਼ੇ ਤੇ ਜਾ ਕੇ ਬਹਿ ਗਿਆ?
ਬੈਠ ਗਿਆ ਸੀ ਜਿਹੜੇ ਚੰਡੀਗੜ੍ਹ ਜਿਹੜਾ ਮੁੰਡਾ ਜੋ ਚੰਡੀਗੜ੍ਹ ਜਿਹਦੀ ਉਹ ਲੜਾਈ ਦੀ ਕਰ ਰਹੇ, ਉਹਨੂੰ ਜਾ ਕੇ ਹੁਣ ਵਿੱਚ ਵੀ ਜਾ ਕੇ ਇੱਟਾਂ ਨਾਲ ਉਹਨੂੰ ਮਾਰਿਆ, ਇੰਨਾ ਮਾਰਿਆ ਬਹੁਤ ਜ਼ਿਆਦਾ।
ਕਰਕੇ ਪਹਿਲਾਂ ਸਮਝਣ 'ਚ ਇਹ ਲੱਗਾ ਕਿ ਸ਼ਾਇਦ ਇੱਧਰ ਆ ਕੇ ਬਹਿ ਗਏ।
ਨਹੀਂ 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 ਨਹੀਂ।
ਅੱਛਾ, ਉਹਨਾਂ ਦੀ ਦੁਕਾਨ ਦੇ ਬਾਹਰ
ਉਹਨਾਂ ਦੇ ਬੈਠ ਕੇ ਸੀ ਆ ਗਏ। ਹੁਣ ਪਬਲਿਕ ਪਬਲਿਕ ਮੇਰੀ ਘਰ ਦੀ ਗਈ, ਇਹ ਘਰ ਦੀ ਗਈ, ਉਹਨੂੰ ਮਾਰਨ ਪੈ ਗਈਆਂ ਸਾਰੀਆਂ ਜਣੀਆਂ। ਦੂਜੀ ਗਈ, ਉਹ ਗਈ ਇਹਦੇ
ਦੋ ਮਾਰੀਆਂ।
ਇੰਨੀ ਬਾਹਰ ਜਿਹੜੇ ਬਾਹਰ ਤੋਂ ਆਉਣ ਵਾਲਿਆਂ ਨੂੰ ਇੰਨਾ ਦਾ ਹੱਥ ਨਹੀਂ ਕਰਨਾ ਚਾਹੀਦਾ। ਹੁਣ ਜਿਹੜੀ ਵਿੱਚ ਰੋਟੀਆਂ ਬਣਾਉਂਦੀਆਂ ਪਿਆ, ਸਰ ਜੀ ਇੰਨੀ ਕਿਰਪਾ ਕਰਕੇ ਤੁਸੀਂ ਉਹਨੂੰ ਜਾ ਕੇ ਪੁੱਛੋ, ਜੋ ਇੰਨੀ ਗੱਲ ਹੋਏ ਉਹਨਾਂ ਨੂੰ ਪਤਾ ਕਰੋ।
ਵਾਟਰ ਕੂਲਰ ਜਿਹੜੇ ਕਰਦੇ ਕਰਦੇ ਆ ਉਹ ਕੱਪੜੇ ਕੁੱਪੜੇ ਸੀ ਸਿੰਦੇ ਜਿਹੜੇ, ਉੱਥੇ ਕੁੜੀ ਦਾ ਦਰਵਾਜ਼ਾ ਖੁੱਲ ਗਿਆ ਇਦਾਂ, ਉਹ ਬਾਹਰ ਬੈਠਾ ਸੀ, ਉਹ ਬਾਹਰ ਬੈਠੇ ਤੇ ਕੁੜੀ ਦੇ ਮੁੰਡੇ ਦਾ ਦਰਵਾਜ਼ਾ ਲੱਗ ਗਿਆ, ਕੁੜੀ ਨੂੰ ਕੁੱਟਿਆ ਇਹਨਾਂ ਨੇ।
ਕੀ ਪ੍ਰੋਗਰਾਮ ਕੀ ਚੱਲਦਾ ਸੀ ਇੱਥੇ?
ਇਹਨਾਂ ਦਾ ਭੋਗ ਸੀ, ਇਹਨਾਂ ਦੇ ਮਾਂ ਦਾ ਭੋਗ ਸੀ। ਇਹ ਸ਼ਰਾਬਾ ਪੀ ਰਹੇ ਰੱਜ ਰੱਜ ਕੇ।
ਕਿਹਨੇ ਕਿਹਨੇ ਲੜਾਈ ਹੋਈ ਹੈ ਜੀ ਇਹ?
ਇੱਧਰ ਹੀ ਹੋਈ, ਦੋਨਾਂ ਗੁਆਂਢੀਆਂ ਨਾਲ ਹੋਈ।
ਗੁਆਂਢੀਆਂ ਨਾਲੇ ਹੋਈ?
ਹਾਂਜੀ ਹਾਂਜੀ।
ਜੀ ਸਰ, ਇੱਥੇ ਕੀ ਘਟਨਾ ਹੋਈ ਜੀ?
ਕੁਛ ਨਹੀਂ, ਮਾੜੀ ਮੋਟੀ ਲੜਾਈ ਹੋਈ ਸੀ, ਸਥਿਤੀ ਨੂੰ ਸਾਂਭ ਲਿਆ, ਹੁਣ ਠੀਕ ਹੈ। ਅ, ਅ, ਇਕੱਠ ਸੀ ਇਹਨਾਂ ਦਾ, ਉਹ ਨਾਰਮਲ ਚੱਲ ਰਿਹਾ ਜੀ ਇਹਨਾਂ ਦਾ ਪ੍ਰੋਗਰਾਮ। ਬਿਲਕੁਲ ਠੀਕ ਹੈ।
ਜੇ ਪੁਲਿਸ ਨਾ ਪਹੁੰਚਦੀ ਤਾਂ ਕੰਮ ਵੱਧ ਸਕਦਾ ਸੀ?
ਫਿਰ ਵੱਧ ਸਕਦਾ ਸੀਗਾ ਜੀ। ਹੁਣ ਠੀਕ ਹੈ, ਬਿਲਕੁਲ ਠੀਕ ਹੈ ਜੀ, ਸ਼ਾਂਤ ਹੋ ਗਿਆ।
ਪਹੁੰਚ ਕੇ ਕੰਟਰੋਲ।
ਬਸ ਸ਼ਾਂਤ ਹੋ ਗਿਆ ਜੀ।
ਠੀਕ ਹੈ। ਤੇ ਸਰ, ਕੰਪਲੇਂਟ ਲਿਖਾਈ ਕਿਸੇ ਤਰ੍ਹਾਂ ਨੇ?
ਦੋਨਾਂ ਪਾਸਿਆਂ ਦੇ ਲਿਖ ਲਿਆ ਸੀ, ਐਂਟਰੀਆਂ ਕਰ ਲਈਆਂ ਆ। ਇਹਨੂੰ ਥਾਣੇ ਬੁਲਾ ਕੇ ਇਹਨਾਂ ਦਾ ਕਰਾ ਦਿੰਦੇ ਬਹਾਲ ਕੇ ਦੋਨਾਂ ਦਾ। ਠੀਕ।